ਸ਼ੁਭਮ ਨੂੰ ਤੇਈ ਬਾਰਾਂ ਚੌਵੀ ਨੂੰ ਇੱਥੇ ਲੁਧਿਆਣੇ ਤੋਂ ਐਮਬੀਡੀ ਮਾਲ ਦੇ ਬਾਹਰੋਂ ਲੈ ਕੇ ਆਏ ਸੀ। ਕੱਲ੍ਹ ਨੂੰ ਪੂਰਾ ਸਾਲ ਹੋ ਜਾਣਾ, ਮਤਲਬ ਅੱਜ ਬਾਈ ਤਰੀਕ ਆ, ਕੱਲ੍ਹ ਨੂੰ ਤੇਈ ਤਰੀਕ ਆ, ਕੱਲ੍ਹ ਨੂੰ ਪੂਰਾ ਸਾਲ ਹੋ ਜਾਣਾ ਸ਼ੁਭਮ ਨੂੰ ਸਾਡੇ ਕੋਲ ਆਇਆ। ਸਾਧੂ ਚੱਲਦੇ ਭਲੇ, ਨਗਰੀ ਵਸਦੀ ਭਲੀ। ਇਹ ਸਾਧੂ ਹੀ ਨੇ ਸਾਡੇ ਲਈ, ਰੱਬ ਹੀ ਨੇ ਸਾਡੇ ਲਈ ਇਹ ਲੋਕ। ਇਹ ਆਪਦੇ ਘਰਾਂ ਨੂੰ ਚੱਲੇ ਨੇ, ਠੀਕ ਹੋਣ, ਤੰਦਰੁਸਤ ਰਹਿਣ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
Waheguru ਜੀ ਕੀ ਫਤਿਹ।
ਅੱਜ ਸ਼ੁਭਮ ਆਪਣੇ ਘਰ ਚੱਲਿਆ ਜੀ। ਸ਼ੁਭਮ ਕੁਮਾਰ ਸਨ ਆਫ ਸੁਰਿੰਦਰ ਕੁਮਾਰ, ਉਹਦੀਆਂ ਦੋ ਭੈਣਾਂ, ਭਾਣਜੀ, ਨਿੱਕੇ ਨਿੱਕੇ ਭਾਣਜੇ ਭਾਣਜੀਆਂ ਲੈਣ ਆਏ ਨੇ ਅੱਜ। ਔਰ ਸ਼ੁਭਮ ਨੂੰ ਤੇਈ ਬਾਰਾਂ ਚੌਵੀ ਨੂੰ ਇੱਥੇ ਲੁਧਿਆਣੇ ਤੋਂ ਐਮਬੀਡੀ ਮਾਲ ਦੇ ਬਾਹਰੋਂ ਲੈ ਕੇ ਆਏ ਸੀ ਵੀ। ਅੱਜ ਸਾਲ ਹੋ ਗਿਆ, ਕੱਲ੍ਹ ਨੂੰ ਪੂਰਾ ਸਾਲ ਹੋ ਜਾਣਾ, ਮਤਲਬ ਅੱਜ ਬਾਈ ਤਰੀਕ ਆ, ਕੱਲ੍ਹ ਨੂੰ ਤੇਈ ਤਰੀਕ ਆ, ਕੱਲ੍ਹ ਨੂੰ ਪੂਰਾ ਸਾਲ ਹੋ ਜਾਣਾ ਸ਼ੁਭਮ ਨੂੰ ਸਾਡੇ ਕੋਲ ਆਇਆ। ਉਹ ਤਸਵੀਰਾਂ ਵੀ ਦੇਖੋ ਜਦੋਂ ਸ਼ੁਭਮ ਨੂੰ ਵੀਰ ਲੈ ਕੇ ਆਏ ਸੀ, ਇੱਥੇ ਕੈਂਪ ਲੱਗਿਆ ਹੋਇਆ ਸਾਡੇ ਇੱਥੇ, ਕਿੱਦਾਂ ਦੇ ਹਾਲਾਤ ਸੀ ਵੀਰ ਦੇ। ਉਸ ਤੋਂ ਬਾਅਦ ਫਿਰ ਵੀਰ ਦਾ ਘਰ ਲੱਭਿਆ, ਘਰ ਲੱਭਣ ਤੋਂ ਬਾਅਦ ਫਿਰ ਕਾਫੀ ਟਾਈਮ ਬਾਅਦ ਇਹਦੇ ਫਾਦਰ ਆਏ ਇੱਥੇ ਸਾਡੇ ਕੋਲੇ, ਮਿਲ ਕੇ ਗਏ। ਇਹਨਾਂ ਨੇ ਦੱਸਿਆ ਵੀ ਇਹ ਮੁੰਡਾ ਪਹਿਲਾਂ ਕੰਮ ਕੀ ਕਰਦਾ ਸੀ ਇਹ ਜੀ?
ਇਹ ਪਹਿਲਾਂ ਜੀ ਮਸ਼ੀਨ ਚਲਾਉਂਦਾ ਸੀ, ਉਹ ਸਿਲਾਈ ਦਾ ਕੰਮ ਕਰਦਾ, ਸਿਲਾਈ ਦਾ ਕੰਮ।
ਸਿਲਾਈ ਦਾ ਕੰਮ ਕਰਦੇ ਸ਼ੁਭਮ?
ਹਾਂਜੀ, ਸਿਲਾਈ ਦਾ ਕੰਮ ਕਰਦਾ ਸੀ।
ਠੀਕ ਹੈ ਪੁੱਤ, ਪੜ੍ਹਿਆ ਕਿੰਨਾ ਸ਼ੁਭਮ ਤੂੰ?
ਅੱਠ ਕਲਾਸਾਂ ਪੜ੍ਹਿਆ।
ਅੱਠ ਪੜ੍ਹਿਆ ਹੋਇਆ। ਉਦੋਂ ਬਾਅਦ ਫਿਰ ਸਿਲਾਈ ਦਾ ਕੰਮ ਸਿੱਖ ਲਿਆ ਸੀ?
ਹਾਂਜੀ।
ਸਿਲਾਈ ਦਾ ਕਿਵੇਂ, ਲੇਡੀਜ਼ ਕੱਪੜੇ ਸਿਉਂਦਾ ਸੀ?
ਨਹੀਂ ਨਹੀਂ, ਬੈਟਿੰਗ ਬੈਟਿੰਗ ਗਲਵਜ਼, ਬੈਟਿੰਗ ਗਲਵਜ਼ ਬਣਾਉਂਦਾ ਸੀ ਇਹ।
ਬੈਟਿੰਗ ਕਲੱਬ।
ਅੱਛਾ, ਗਲਵਜ਼ ਵਗੈਰਾ ਸਿਉਂਦਾ ਸੀ।
ਹਾਂਜੀ
ਹਾਂਜੀ।
ਤਾਂ ਵਧੀਆ ਕਾਰੀਗਰ ਆ ਯਾਰ ਤੂੰ, ਹੈਂ ਸ਼ੁਭਮ?
ਹਾਂ, ਕਾਰੀਗਰ ਠੀਕ ਸੀ, ਥੋੜ੍ਹਾ ਮਤਲਬ ਉਹਦੇ ਕਰਕੇ ਰਹਿ ਗਿਆ ਉਹ ਜਿਹਾ।
ਜੀ। ਬਸ ਹੁਣ ਸਾਰੇ ਅਰਦਾਸ ਕਰਿਓ, ਇਹ ਘਰ ਚੱਲਿਆ ਵੀਰ। ਦੇਖੋ ਸਾਡਾ ਕੰਮ ਆ, ਕਹਿੰਦੇ ਵੀ ਸਾਧੂ ਚੱਲਦੇ ਭਲੇ, ਨਗਰੀ ਵਸਦੀ ਭਲੀ। ਇਹ ਸਾਧੂ ਹੀ ਨੇ ਸਾਡੇ ਲਈ, ਰੱਬ ਹੀ ਨੇ ਸਾਡੇ ਲਈ ਇਹ ਲੋਕ। ਇਹ ਆਪਦੇ ਘਰਾਂ ਨੂੰ ਚੱਲੇ ਨੇ, ਠੀਕ ਹੋਣ, ਤੰਦਰੁਸਤ ਰਹਿਣ। ਸਾਡੇ ਪਰਿਵਾਰ 'ਚ ਹੁਣ ਤੱਕ ਹਜ਼ਾਰਾਂ ਹੀ ਬੰਦੇ ਠੀਕ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ, ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਆ। ਤੇ ਉਹਨਾਂ ਦੇ ਵਿੱਚ ਅੱਜ ਇੱਕ ਹੋਰ ਮੈਂਬਰ ਸਾਡੇ ਜੁੜ ਰਹੇ ਆ, ਜਿਹੜੇ ਸੁਪਨਿਆਂ ਦੇ ਘਰ ਤੋਂ ਆਪਣੇ ਘਰ ਚੱਲੇ ਨੇ। ਤੇ ਸ਼ੁਭਮ ਦਵਾਈਆਂ ਨਾਲ ਨਹੀਂ, ਦੁਆਵਾਂ ਨਾਲ ਠੀਕ ਹੋਇਆ। ਸ਼ੁਭਮ ਪਿਛਲੇ ਤਿੰਨ ਚਾਰ ਸਾਲਾਂ ਤੋਂ ਅਪਸੈਟ ਸੀ ਔਰ ਆਪਣੀ ਵੀ ਹੋਸ਼ ਭੁੱਲ ਜਾਂਦਾ ਸੀ, ਆਪਣੇ ਬਾਪ ਦੇ ਵੀ ਮਾਰਦਾ ਸੀ, ਭੰਨ ਤੋੜ ਕਰਦਾ ਸੀ। ਬਸ ਅਰਦਾਸ ਕਰਿਓ ਇਹਦਾ ਵੀਰ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਭਰਿਆ ਹੋਵੇ, ਇਹਦਾ ਵਿਆਹ ਹੋਵੇ, ਇਹ ਆਪਣੇ ਜੀਵਨ ਨੂੰ ਅੱਗੇ ਵਧਾਵੇ, ਕਿਉਂਕਿ ਜੇ ਯੰਗ ਆ, ਨੌਜਵਾਨ ਆ ਮੁੰਡਾ।
ਦੋ ਭੈਣਾਂ ਛੋਟੀਆਂ ਜਿਹੜੀਆਂ ਦੋਨੋਂ ਵਿਆਹੀਆਂ ਹੋਈਆਂ ਵਾ, ਨਿੱਕੇ ਨਿੱਕੇ ਬੱਚੇ ਆ, ਉਹਨਾਂ ਦੀ ਵੀ ਜ਼ਿੰਮੇਵਾਰੀ ਭਾਣਜੇ ਭਾਣਜੀਆਂ ਦੀ ਮਾਮੇ ਨੇ ਚੱਕਣੀ ਹੈ। ਕਿਉਂ ਨਾਨਕ ਛੱਕਾਂ ਵੀ ਪੂਰਨੀਆਂ।
ਸਾਰੇ ਕੰਮ।
ਹਾਂ ਸ਼ੁਭਮ, ਜ਼ਿੰਮੇਵਾਰੀ ਨਾਲ ਹੁਣ ਸਿਆਣਾ ਬਣ ਕੇ ਦਵਾਈ ਖਾਣੀ ਹੈ ਪੁੱਤ। ਅੱਛਾ, ਤੇ ਅੱਜ ਵੀਰਾ ਇੱਕ ਸਾਲ ਬਾਅਦ ਸੁਪਨਿਆਂ ਦੇ ਘਰ ਤੋਂ ਆਪਣੇ ਘਰ ਚੱਲ। Waheguru ਜੀ ਕਾ ਖਾਲਸਾ, waheguru.
Waheguru ji.